ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Majha Malwa Doaba ਦੇ ਵਿੱਚ। ਅੱਜ ਵੀਰ ਜੀ ਅਸੀਂ ਤੁਹਾਨੂੰ ਦੱਸਾਂਗੇ ਕਿ ਜੋ bhai amritpal singh ji ਖਾਲਸਾ khalsa vahir ਜੋ ਆ ਉਹ ਪ੍ਰੋਗਰਾਮ ਅੱਜ ਸ਼ੁਰੂ ਕਰਨ ਜਾ ਰਹੇ ਨੇ। ਅੱਜ ਤੇਈ ਨਵੰਬਰ ਹੈ ਤੇ ਤੇਈ ਨਵੰਬਰ ਤੋਂ ਇਹ khalsa vahir ਜੋ ਹੈ ਉਹ ਸ਼ੁਰੂ ਹੋਵੇਗੀ। ਤਖਤ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸ਼ੁਰੂ ਹੋਵੇਗੀ ਅੱਜ ਤੇ ਇਹ ਅਨੰਦਪੁਰ ਸਾਹਿਬ ਤੱਕ ਜਾਵੇਗੀ। ਇਹਦਾ ਅੱਜ ਤੁਹਾਨੂੰ ਅਸੀਂ ਰੂਟ ਪਾਥ ਦੱਸਦੇ ਹਾਂ, ਰਸਤਾ ਦੱਸਦੇ ਹਾਂ, ਕਿੱਧਰ ਤੋਂ ਕਿੱਧਰ ਤੱਕ ਜਿਹੜੀ ਆ ਇਹ ਕਿਹੜੇ ਕਿਹੜੇ ਰਸਤੇ ਇਹ khalsa vahir ਜੋ ਹੈ ਇਹ ਜਾਵੇਗੀ। ਅਤੇ bhai amritpal singh ji ਹੁਣਾਂ ਨੇ ਸੰਗਤ ਨੂੰ ਬੇਨਤੀ ਕੀਤੀ ਸੀ ਕਿ ਅੱਜ ਅੱਜ ਤੇਈ ਨਵੰਬਰ ਨੂੰ ਸੰਗਤ ਜਿਹੜੀ ਆ ਉਹ ਹੁੰਮ ਹੁਮਾ ਕੇ ਵੱਧ ਤੋਂ ਵੱਧ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚਣ, ਤਾਂ ਜੋ ਉੱਥੋਂ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਆ ਉਹ ਸੰਗਤ ਜੁੜ ਕੇ ਇਹ ਕਾਫਲਾ ਸ਼ੁਰੂ ਕੀਤਾ ਜਾਵੇ। ਇਹ khalsa vahir ਜਿਹੜੀ ਆ ਇਹ ਇਹ ਜੰਡਿਆਲਾ, ਫਿਰ ਬਾਬਾ ਬਕਾਲਾ ਸਾਹਿਬ, ਖਡੂਰ ਸਾਹਿਬ, ਗੋਇੰਦਵਾਲ ਸਾਹਿਬ, ਸੁਲਤਾਨਪੁਰ ਲੋਧੀ, ਕਪੂਰਥਲਾ, ਕਰਤਾਰਪੁਰ, ਜਲੰਧਰ, ਫਗਵਾੜਾ, ਬਹਿਰਾਮ, ਨਵਾਂਸ਼ਹਿਰ, ਬਲਾਚੌਰ, ਰੋਪੜ ਤੋਂ ਹੁੰਦੇ ਹੁੰਦੇ ਇਹ ਫਿਰ ਸ਼੍ਰੀ ਅਨੰਦਪੁਰ ਸਾਹਿਬ ਇਹ ਵਾਇਆ ਪਹੁੰਚੇਗੀ। ਇਹ ਇਹ route map ਹੈ, ਇਹ ਤੁਸੀਂ ਜਿਹੜਾ ਵਾ ਇਹ ਤੁਸੀਂ ਦੇਖ ਸਕਦੇ ਹੋ। ਕਿਸੇ ਨੇ ਸਕਰੀਨਸ਼ਾਟ ਲੈਣਾ ਤੇ ਉਹ ਵੀ ਵੀਰ ਸਕਰੀਨਸ਼ਾਟ ਲੈ ਸਕਦਾ ਵਾ। ਇਹਨਾਂ ਥਾਵਾਂ 'ਤੇ ਜਿਹੜੀ ਆ ਉਹ khalsa vahir ਇਸ ਰਸਤੇ ਥਾਣੀ ਜਿਹੜੀ ਆ ਉਹ ਜਾਵੇਗੀ ਅਤੇ ਇਹ ਜਿੱਥੇ ਵੀ ਇਹ ਪੜਾਅ ਜੰਡਿਆਲਾ, ਬਾਬਾ ਬਕਾਲਾ ਸਾਹਿਬ, ਇਹ ਖਡੂਰ ਸਾਹਿਬ, ਇੱਥੇ ਪੜਾਅ ਹੋਣਗੇ ਅਤੇ ਇੱਥੇ ਰਾਤ ਨੂੰ ਨਗਰ ਕੀਰਤਨ ਵੀ ਦਾ ਪ੍ਰੋਗਰਾਮ ਵੀ ਚੱਲੇਗਾ ਅਤੇ ਸਵੇਰੇ ਅਗਲੇ ਦਿਨ ਜਦੋਂ ਫੇਰ khalsa vahir ਉੱਥੋਂ ਚਾਲੇ ਪਾਵੇਗੀ ਤਾਂ ਉਸ ਤੋਂ ਪਹਿਲਾਂ ਜਿਹੜਾ ਅੰਮ੍ਰਿਤ ਸੰਚਾਰ ਵੀ ਕੀਤਾ ਜਾਵੇਗਾ। ਇਹ bhai amritpal singh ji ਹੁਣਾਂ ਨੇ ਦੱਸਿਆ ਸੀ। ਅਤੇ ਇਹ ਸੰਗਤ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਜਿਹੜਾ ਉਹ khalsa vahir ਦੇ ਵਿੱਚ ਆਪਣਾ ਯੋਗਦਾਨ ਦੇਵੋ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਆਉਣ ਵਾਲੀ ਹੋਰ ਵੀ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।